ਲੋ ਕਿੰਨੀ ਗਰਮੀ ਪੈਂਦੀ ਪਈ ਆ, ਕਿੰਨੀ ਜ਼ਿਆਦਾ ਗਰਮੀ ਪੈਂਦੀ ਪਈ ਆ। ਇਹ ਕੁੜੀਆਂ ਨੇ ਦੋ ਦੋ ਢਾਈ ਢਾਈ ਕਿਲੋਮੀਟਰ ਦੂਰ ਤੱਕ ਤੁਰ ਕੇ ਜਾਣਾ ਹੁੰਦਾ ਰੋਜ਼, ਤੇ ਇਹਨਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉੱਤੋਂ ਇਹਨਾਂ ਦੇ ਬੈਗ ਬਹੁਤ ਭਾਰੇ ਭਾਰੇ ਹੁੰਦੇ ਆ ਜੀ। ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਸਰਕਾਰਾਂ ਨੂੰ ਮੇਰੀ ਵੀਡੀਓ ਪਹੁੰਚ ਜਾਵੇ, ਉਹਨਾਂ ਦੇ ਚਾਨਣ ਹੋ ਜਾਵੇ ਤੇ ਬੱਚਿਆਂ ਵਾਸਤੇ ਕੋਈ ਨਾ ਕੋਈ ਸੁਵਿਧਾ ਪ੍ਰੋਵਾਈਡ ਕਰਵਾਈ ਜਾਵੇ। ਆ ਲੋ ਜੀ, ਵੱਜ ਗਿਆ ਜੀ ਦੋ, ਛੁੱਟੀ ਗਈ ਆ ਉਹ। ਆਪਾਂ ਆ ਗਏ ਜੀ ਆਪਣੀ ਡਿਊਟੀ ਪੂਰੀ ਕਰਨ। ਡਿਊਟੀ ਲਾਈ ਆ ਨੀਲੀ ਛਤਰੀ ਵਾਲੇ ਨੇ, ਡਿਊਟੀ ਇਹ ਲਾਈ ਆ ਧੀਆਂ ਪਹੁੰਚਾਉਣੀਆਂ ਘਰ ਘਰ, ਧੀਆਂ ਛੱਡਣੀਆਂ ਫ੍ਰੀ, ਇਹਨਾਂ ਕੋਲੋਂ ਇੱਕ ਪੰਜੀ ਨਹੀਂ ਲਈ ਜਾਊਗੀ। ਆ ਦੁਕਾਨਾਂ ਬਾਈ ਜੀ, ਤੁਹਾਨੂੰ ਕਿੰਨੀਆਂ ਕੁੜੀਆਂ ਵਿਚਾਰੀਆਂ ਤੁਰ ਕੇ ਜਾ ਰਹੀਆਂ ਨੇ ਜਿਹੜੀਆਂ। ਆਪਣਾ ਆਟੋ ਫੁੱਲ ਹੋ ਗਿਆ ਆ, ਆਟੋ ਦੇ ਵਿੱਚ ਜਗ੍ਹਾ ਨਾ ਹੋਣ ਦੇ ਕਾਰਨ ਹੁਣ ਆਪਾਂ ਕੋਈ ਬੱਚਾ ਨਹੀਂ ਬਿਠਾ ਸਕਦੇ ਹੈਗੇ। ਕੱਲ ਨੂੰ ਕੋਈ ਬੱਚੇ ਦੇ ਸੱਟ ਫੇਟ ਲੱਗ ਜਾਂਦੀ ਆ, ਉਹ ਵੀ ਬਹੁਤ ਵੱਡਾ ਰਿਸਕ ਆ ਜਾਂਦਾ ਮੇਰੇ ਤੇ। ਇਸ ਕਰਕੇ ਬੱਚੇ ਲਿਮਿਟ ਤੇ ਬਿਠਾਈਦੇ ਆ। ਆ ਦਿਖਾ ਦੇ ਸਾਹਮਣੇ ਬਾਈ ਜੀ, ਆ ਦਿਖਾਈ ਸਾਹਮਣੇ ਕਿੰਨੇ ਬੱਚੇ ਤੁਰ ਕੇ ਜਾ ਰਹੇ ਆ। ਆਹ ਦੇਖੋ ਕਿੰਨੇ ਨਿਆਣੇ ਤੁਰ ਕੇ ਜਾ ਰਹੇ ਆ, ਕੁੜੀਆਂ ਮੁੰਡੇ ਛੋਟੇ ਛੋਟੇ ਜਵਾਕ। ਉੱਤੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਪਈ ਆ, ਬਹੁਤ ਜ਼ਿਆਦਾ ਗਰਮੀ ਪੈਣ ਕਰਕੇ ਇਹਨਾਂ ਦਾ ਆਹ ਦੇਖੋ ਬੈਗ ਵੀ ਦੇਖੋ ਕਿੰਨੇ ਭਾਰੇ ਭਾਰੇ ਆ ਵਿਚਾਰੀਆਂ ਕੁੜੀਆਂ ਦੇ। ਬੈਠ ਕੁੜੀਏ, ਜਾਣਾ ਨਹੀਂ ਤੂੰ? ਬੈਠ। ਬੈਗ ਬਹੁਤ ਭਾਰੇ ਭਾਰੇ ਆ, ਉੱਤੋਂ ਗਰਮੀ ਬਹੁਤ ਜ਼ਿਆਦਾ ਪੈਂਦੀ ਪਈ। ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਓ, ਸ਼ੇਅਰ ਕਰੀ ਜਾਓ, ਤੁਹਾਡਾ ਵੀ ਭਲਾ ਹੋਊਗਾ। ਧੀਆਂ ਦਾ ਭਲਾ ਕਰਦੇ ਕਰਦੇ ਨਾਲ ਤੁਹਾਡਾ ਵੀ ਭਲਾ ਹੋਊਗਾ। ਤੁਹਾਡੀ ਬਹੁਤ ਮਿਹਰਬਾਨੀ, ਬਸ ਤੁਸੀਂ ਸ਼ੇਅਰ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਕਰਨ ਦਾ ਬਾਈ ਜੀ ਮਤਲਬ ਇਹ ਆ ਵੀ ਇਹ ਮੇਰੀ ਜਿਹੜੀ ਵੀਡੀਓ ਆ ਸਰਕਾਰਾਂ ਤੱਕ ਜਾਂ ਕਿਸੇ ਲੀਡਰਾਂ ਤੱਕ ਪਹੁੰਚ ਜਾਵੇ ਤੇ ਬੱਚਿਆਂ ਵਾਸਤੇ ਕੋਈ ਨਾ ਕੋਈ ਸੁਵਿਧਾ ਪ੍ਰੋਵਾਈਡ ਕਰਵਾਈ ਜਾਵੇ। ਜੇ ਸੁਵਿਧਾ ਪ੍ਰੋਵਾਈਡ ਹੋ ਜਾਂਦੀ ਹੈ, ਇਹਨਾਂ ਦਾ ਆਉਣ ਜਾਣ ਦੇ ਵਿੱਚ ਜਿਹੜਾ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ, ਉਹ ਸਾਹਮਣਾ ਨਹੀਂ ਕਰਨਾ ਪਿਆ ਕਰੂਗਾ। ਇਹਨਾਂ ਦੀ ਐਨਰਜੀ ਨਹੀਂ ਵੇਸਟ ਹੋਊਗੀ, ਇਹ ਪੜ੍ਹਾਈ ਵਿੱਚ ਜ਼ਿਆਦਾ ਮਨ ਲਾਉਣਗੇ ਤੇ ਜ਼ਿਆਦਾ ਇਹਨਾਂ ਦਾ ਸਰੀਰ ਸੰਤੁਲਨ ਸਹੀ ਰਹੂਗਾ ਜੀ। ਇਸ ਕਰਕੇ ਮੈਂ ਕਹਿੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆ ਸਾਹਮਣੇ ਪ੍ਰਾਈਵੇਟ ਸਕੂਲ ਆ, ਦੇਖੋ ਸਾਹਮਣੇ ਪ੍ਰਾਈਵੇਟ ਸਕੂਲ ਆ। ਇਹਨਾਂ ਦੇ ਪੇਰੈਂਟਸ ਆ ਜਿਹੜੇ, ਇਹਨਾਂ ਨੂੰ ਇਹਨਾਂ ਦੇ ਪੇਰੈਂਟਸ ਬੱਚਿਆਂ ਨੂੰ ਕੋਈ ਗੱਡੀਆਂ ਤੇ ਲੈ ਕੇ ਜਾਂਦਾ, ਕੋਈ ਆ ਵੇਖ ਲਓ ਤੁਹਾਡੇ ਸਾਹਮਣੇ ਐਕਟਿਵਾ ਤੇ ਆ ਰਿਹਾ ਆ। ਪਰ ਇਹ ਵਿਚਾਰੇ ਆਪਾਂ ਗਰੀਬ ਨਹੀਂ ਇਹਨਾਂ ਨੂੰ ਕਹਿ ਸਕਦੇ ਹੈਗੇ ਕਿ ਗਰੀਬ ਨਹੀਂ ਹੈਗੇ, ਇਹ ਹੈਗੇ ਤਾਂ ਆਪਣੇ ਮਿਡਲ ਕਲਾਸ ਆ, ਸਹੀ ਆ, ਠੀਕ ਆ। ਪਰ ਇਹਨਾਂ ਨੂੰ ਸ਼ੌਂਕ ਆ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਦਾ। ਇਹਨਾਂ ਨੂੰ ਸ਼ੌਂਕ ਇਸ ਕਰਕੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਦਾ ਵਾ, ਕੱਲ ਨੂੰ ਪੜ੍ਹ ਕੇ ਸਰਕਾਰੀ ਸਕੂਲ ਦੇ ਵਿੱਚ ਕੁਛ ਬਣ ਜਾਣਗੇ। ਆ ਦੇਖੋ, ਆਹ ਸਾਹਮਣੇ ਪ੍ਰਾਈਵੇਟ ਸਕੂਲ ਆ, ਸਾਹਮਣੇ ਆ ਬੱਚਿਆਂ ਨੂੰ ਲੈਣ ਕਿੱਦਾਂ ਆ ਰਹੇ ਆ ਪੇਰੈਂਟਸ। ਹੁਣ ਇਹਨਾਂ ਬੱਚਿਆਂ ਦੇ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ, ਇਹਨਾਂ ਦੇ ਪੇਰੈਂਟਸ ਆ ਜਿਹੜੇ ਉਹ ਨਹੀਂ ਲਿਜਾ ਸਕਦੇ ਕਿਉਂਕਿ ਕੰਮਾਂ ਕਾਰਾਂ ਦੇ ਗਏ ਹੁੰਦੇ ਆ। ਕੰਮਾਂ ਕਾਰਾਂ ਦੇ ਜਾਣ ਕਰਕੇ ਇਹਨਾਂ ਬੱਚਿਆਂ ਨੂੰ ਕੋਈ ਨਾ ਲਿਜਾ ਸਕਦਾ ਤੇ ਨਾ ਛੱਡ ਕੇ ਆ ਜਾ ਸਕਦਾ। ਇਸ ਕਰਕੇ ਇਹ ਸੇਵਾ ਮੈਂ ਲਾਈ ਹੋਈ ਆ, ਬੱਚਿਆਂ ਨੂੰ ਕੋਈ ਤੰਗ ਪਰੇਸ਼ਾਨੀ ਨਾ ਆਵੇ।
ਇਹਨਾਂ ਨੂੰ ਘਰ ਘਰ ਤੱਕ ਪਹੁੰਚਾਇਆ ਜਾਵੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਬਾਈ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਆ। ਇਹਨਾਂ ਨੇ ਦੋ ਦੋ ਢਾਈ ਢਾਈ ਕਿਲੋਮੀਟਰ ਦੂਰ ਤੱਕ ਤੁਰ ਕੇ ਜਾਣਾ ਹੁੰਦਾ, ਡੇਲੀ ਤੁਰ ਕੇ ਜਾਣਾ ਹੁੰਦਾ। ਪਰ ਜਦੋਂ ਦਾ ਮੈਂ ਹੁਣ ਇੱਧਰ ਆਉਣ ਲੱਗਾ ਵਾ, ਮੇਰੇ ਹਿਸਾਬ ਨਾਲ ਇਹਨਾਂ ਨੂੰ ਤੁਰ ਕੇ ਨਹੀਂ ਜਾਣਾ ਪੈਂਦਾ ਵਾ। ਆ ਪਿੱਛੇ ਕੁੜੀਆਂ ਬੈਠੀਆਂ, ਚਾਹੇ ਆਪਾਂ ਇਹਨੂੰ ਪੁੱਛ ਕੇ ਦੇਖ ਲਓ, ਆ ਪੁੱਛ ਕੇ ਦੇਖ ਲਓ, ਕੁੜੀਆਂ ਨੂੰ ਪੁੱਛਦੇ ਆਪਾਂ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਤਾਂ ਨਹੀਂ ਜਦੋਂ ਤੱਕ ਮੇਰੇ ਨਾਲ ਆਟੋ ਦੇ ਵਿੱਚ ਜਾਂਦੇ ਆ। ਹਾਂ ਕੁੜੀਏ, ਕੋਈ ਤੁਹਾਨੂੰ ਦੁੱਖ ਪਰੇਸ਼ਾਨੀ ਹੁਣ ਤੁਰ ਕੇ ਜਾਣ ਦੀ ਤਾਂ ਨਹੀਂ ਰਹਿ ਗਈ ਹੈਗੀ?
ਨਹੀਂ।
ਥੋੜਾ ਜਿਹਾ ਬੇਟਾ ਉੱਚਾ ਬੋਲੋ, ਉੱਚਾ।
ਨਹੀਂ।
ਖੁਸ਼ ਆ ਤੁਸੀਂ ਮੇਰੇ ਆਟੋ ਦੇ ਵਿੱਚ ਆਨੇ ਜਾਂਦੇ ਦੇ?
ਹਾਂਜੀ।
ਕੋਈ ਦੁੱਖ ਤਕਲੀਫ ਤਾਂ ਨਹੀਂਗਾ?
ਨਹੀਂ।
ਤੁਸੀਂ ਕੀ ਪ੍ਰਸ਼ਾਸਨ ਨੂੰ ਗੁਹਾਰ ਲਾਣੀ ਜਾਂਦੇ? ਤੁਹਾਨੂੰ ਸੁਵਿਧਾ ਪ੍ਰੋਵਾਈਡ ਹੋਣੀ ਚਾਹੀਦੀ ਆ ਆਉਣ ਜਾਣ ਦੀ ਕਿ ਨਹੀਂ ਹੋਣੀ ਚਾਹੀਦੀ? ਸੁਵਿਧਾ ਪ੍ਰੋਵਾਈਡ ਹੋਣੀ ਚਾਹੀਦੀ ਆਉਣ ਜਾਣ ਦੀ ਕਿ ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ।
ਹਾਂ ਬਾਈ ਜੀ, ਕਰੋ ਇਹ ਬੱਚਿਆਂ ਦੇ ਮੂੰਹ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜੋ ਇਹਨਾਂ ਨੂੰ ਆਪਾਂ ਆਉਣ ਜਾਣ ਦੀ ਸੇਵਾ ਪ੍ਰੋਵਾਈਡ ਕਰਵਾ ਸਕੀਏ। ਕੋਲੀ ਕੀ ਰੱਖਿਆ ਜੀ? ਹਾਂਜੀ ਬਾਈ ਜੀ, ਜੇ ਤੁਹਾਨੂੰ ਮੇਰੀ ਇਹ ਸੇਵਾ ਚੰਗੀ ਲੱਗਦੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਮੈਨੂੰ ਫੋਲੋ ਕਰਨਾ ਤੁਸੀਂ ਨਾ ਭੁੱਲਿਓ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।